ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਤੇ ਬੱਬੂ ਚੱਲਿਆ ਹੁਣ ਟੀ 'ਚ, ਜਿਹੜਾ ਸਾਰੀ ਦਿਹਾੜੀ T T T T T T ਕਰਦਾ ਰਹਿੰਦਾ, ਚਾਬੀ ਲੈ ਕੇ ਗਏ।
ਸ਼ਾਇਦ ਇਹਦੇ ਸੁਪਨੇ 'ਚ ਟੀ ਆ ਗਈ ਹੋਣੀ, ਤਾਂ ਹੀ ਛੇਤੀ ਉੱਠ ਗਿਆ।
ਹੋਰ।
ਨਹੀਂ ਤਾਂ ਇਹ 2:30 ਵਜੇ ਉੱਠਦਾ ਏ, ਅੱਜ 1 ਵਜੇ ਉੱਠ ਗਿਆ।
ਆਬੂ ਆਬੂ ਰੋਜ਼ ਚਾਬੀ ਲੈ ਕੇ ਗੇਟ ਮੂਹਰੇ ਖੜਾ ਹੋ ਜਾਂਦਾ ਸਵੇਰ ਤੇ।
ਅਬੂ, ਨਵੇਂ ਕੱਪੜੇ ਪੈ ਰਹੇ ਨੇ ਪੁੱਤ, ਪਤਾ ਨਹੀਂ ਲੱਗਿਆ।
ਨਾ ਪਤਾ ਹੀ ਨਹੀਂ ਲੱਗਿਆ, ਜਦ ਆਪਾਂ ਪਾਉਂਗੇ ਫਿਰ ਪਤਾ ਲੱਗੂਗਾ।
ਲੱਗਿਆ ਨਹੀਂ ਹਲੇ, ਫੇਰ ਪਤਾ ਲੱਗੂਗਾ। ਅਸੀਂ ਤਾਂ
ਸਾਨੂੰ ਨਾ ਬਾਜ਼ਾਰ 'ਚ ਅੱਜ ਥੋੜਾ ਜਿਹਾ ਕੰਮ ਆ ਤਿਰਪੜੀ 'ਚ।
ਜ਼ਿਆਦਾ ਨਹੀਂ, ਥੋੜਾ ਜਿਹਾ ਹੀ ਆ।
ਜ਼ਿਆਦਾ ਨਹੀਂ ਹੈਗਾ, ਥੋੜਾ ਜਿਹਾ ਹੀ ਆ, ਜ਼ਿਆਦਾ ਨਹੀਂ ਹੈਗਾ। ਤਾਂ ਹੀ ਅਸੀਂ ਨਾ ਲੇਟ ਚੱਲੇ ਆ, 2 ਵੱਜਣ ਵਾਲੇ ਆ। ਚਾਹ ਧਰ ਕੇ ਬਣਾ ਕੇ ਜਾਵਾਂਗੇ, ਪਿਲਾ ਕੇ, ਤਾਂ ਕਿ ਵੀ
ਹਾਂ, ਫਿਰ ਆ ਕੇ ਵੀ ਕਰਨਾ ਕੰਮ,
ਆ ਕੇ ਵੀ ਸਬਜ਼ੀ ਭਾਜੀ ਕਰਨਾ ਹੈ। 1.5 ਘੰਟੇ ਦੇ ਅੰਦਰ ਅੰਦਰ ਮੁੜ ਆਵਾਂਗੇ ਅਸੀਂ।
ਮੈਂ ਤਾਂ ਕੱਪੜੇ ਵੀ ਧੋਣੇ ਨੇ।
ਮੈਂ ਵੀ ਤੂੰ।
ਮਸ਼ੀਨ ਲਾ ਦੂੰਗੀ, ਬਸ ਸਬਜ਼ੀ ਧਰ ਦੂੰਗੀ, ਫਿਰ ਰਿੱਝੀ ਜਾਊ ਸਬਜ਼ੀ।
ਹਾਂ ਹਾਂ।
ਯੂਵੀ
ਯੂਵੀ ਹੋ ਗਿਆ ਇਹ 2 ਨੰਬਰ।
ਨਹਾਉਣ ਗਿਆ ਹੈ। ਅੱਛਾ, 2 ਨੰਬਰ।
2 ਨੰਬਰ ਤੇ ਬਾਅਦ ਨਹਾਊਗਾ। ਮੈਂ ਨਹਾ ਰਹੀ ਸੀ ਤਾਂ ਬਾਹਰ ਗੇਟ ਨੂੰ ਅੰਦਰ ਖੜਕਾਉਣ ਲੱਗ ਗਿਆ, ਕੁੱਟਣ ਲੱਗ ਗਿਆ।
ਹਾਂ, ਉਧਰ ਵਾਲਾ ਵਾਸ਼ਰੂਮ ਖਰਾਬ ਹੋ ਰਿਹਾ ਨਾ।
ਹੋਰ ਚਲੋ ਜੀ, ਹੁਣ ਅਸੀਂ ਤਿਆਰੀ ਸ਼ਿਆਰੀ ਹੋ ਕੇ ਮਿਲਦੇ ਹਾਂ।
ਤੇ ਆ।
ਕਿੰਨੀ ਆਰਾਮ ਤੇ ਟੀਵੀ 'ਚ ਬੜੇ ਪਏ ਆ। ਆਹ ਦੇਖੋ, ਹਾਲਾਤ ਹੀ ਬਦਲ ਗਏ ਅੱਜ ਕੱਲ੍ਹ ਦੇ ਨਿਆਣਿਆਂ ਦੇ। ਆ ਛੋਟੇ ਦੇ ਤਾਂ ਕੁਝ ਜ਼ਿਆਦਾ ਹੀ ਬਦਲ ਗਏ, ਬੜਾ ਤਾਂ ਹਜੇ ਫਿਰ ਵੀ ਉੱਠ ਜੂਗਾ, ਛੋਟਾ ਦੇਖੋ ਕਿੰਨੀ ਉਹਦੇ ਨਾਲ ਪਿਆ, ਡੁੱਬਿਆ ਪਿਆ ਐਨ। ਨਾ ਤਾਂ ਇਹਨੂੰ ਮੇਰੀ ਆਵਾਜ਼ ਸੁਣੇ। ਇੰਨੇ ਮਾੜੇ ਹਾਲਾਤ ਆ ਗਏ ਨਿਆਣਿਆਂ ਦੇ, ਕਲਯੁੱਗ ਆ ਗਿਆ ਕਲਯੁੱਗ। ਨਾਲੇ ਸੋ ਕੇ ਹੁਣੇ ਉੱਠਿਆ ਇਹ, ਸੋਣੇ ਕਾ ਨਹੀਂ, ਇਹ ਕਾਰਟੂਨਾਂ 'ਚ ਰੁੱਝ ਗਿਆ, ਇਹ ਇਹਨਾਂ 'ਚ ਵੜ ਗਿਆ, ਇਹ ਇਹਨਾਂ 'ਚ। ਆਬੂ ਨੂੰ ਠਾਲਣੇ ਦਾ ਮੇਰੇ ਕੋਲ ਇੱਕ ਆਈਡੀਆ ਹੈਗਾ। ਹਿੱਲ ਗਿਆ ਪਰ ਪਹਿਲਾਂ ਹੀ ਉਹਦੇ ਮੇਰੇ ਨਵੇਂ ਕੱਪੜੇ ਦੇਖ ਲਏ ਨੇ, ਹਿੱਲ ਗਿਆ। ਜਿਹਨੇ ਟੀ 'ਚ ਜਾਣਾ ਭਾਈ ਖੜਾ ਹੋ ਜਾਓ। ਉਹ ਲੈ ਕਰ ਲਿਆ ਮੇਰੇ ਕਿਨੂੰ ਮੂੰਹ। ਜਿਹਨੇ ਟੀ 'ਚ ਜਾਣਾ ਮੇਰੀ ਗੋਦੀ ਚੜ੍ਹ ਜਾਓ। ਜਿਹਨੇ ਟੀ 'ਚ ਜਾਣਾ ਮੇਰੀ ਗੋਦੀ ਚੜ੍ਹ ਜਾਓ। ਜਿਹਨੇ ਟੀ 'ਚ ਜਾਣਾ ਮੇਰੀ ਗੋਦੀ ਚੜ੍ਹ ਜਾਓ। ਦੋਏ ਭਾਈ ਨਾ ਇਹ ਅਬੂ ਦੇ ਸੇਮ ਲੱਛਣ ਯੂਵੀ ਵਰਗੇ ਹੀ ਆ, ਸੇਮ ਟੂ ਸੇਮ। ਜਿਵੇਂ ਯੂਵੀ ਛੋਟਾ ਹੁੰਦਾ ਕਰਦਾ ਸੀ ਸੇਮ ਟੂ ਸੇਮ ਅਬੂ ਵੀ ਉਵੇਂ ਹੀ ਕਰਦਾ ਏ। ਇਹਦੀ ਕਾਪੀ ਹੈ ਇਹ, ਪੂਰਾ ਇਹਦੀ ਕਾਪੀ। ਅਕਲ ਤੇ ਵੀ, ਸ਼ਕਲ ਤੇ। ਸ਼ਕਲ ਤੇ ਤਾਂ ਹੈ ਹੀ ਉਹ ਹੈ, ਛੋਟਾ ਹੁੰਦਾ ਯੂਵੀ ਵੀ ਇਹਦੇ ਵਰਗਾ ਹੀ ਤਾਂ।
ਅਕਲ ਤੇ ਵੀ ਇਹਦੇ ਵਰਗਾ ਹੀ ਆ ਇਹ। ਸੂਟ ਕਿਆ ਦਿਖਾਣਾ, ਸੂਟ ਨਾਲ ਮੇਰੀਆਂ ਸਾਰੀਆਂ ਨਾ ਚਿੱਟੀਆਂ ਚੁੰਨੀਆਂ ਹੁੰਦੀਆਂ ਨੇ, ਪਰ ਮੈਂ ਹੁਣ ਹੌਲੀ ਹੌਲੀ ਚਿੱਟੀਆਂ ਚੁੰਨੀਆਂ ਵਾਲੇ ਸੂਟ ਘਟਾ ਦੇਣੇ ਆ। ਮੇਰੇ ਕੋਲ ਜਿਹੜੇ ਬਸ ਆਹੀ ਸੂਟ ਪਏ ਆ ਨਾ ਚਿੱਟੀਆਂ ਚੁੰਨੀਆਂ ਵਾਲੇ, ਇਹ ਹੁਣ ਮੈਂ ਹਟਾ ਦੇਣੇ ਆ। ਹੁਣ ਮੈਂ ਕੋਈ ਵੀ ਚਿੱਟੀ ਚੁੰਨੀ ਵਾਲਾ ਸੂਟ ਨਹੀਂ ਲਿਆ ਕਰਨਾ, ਹੁਣ ਮੈਂ ਸਿਰਫ ਕਲਰ ਵਾਲੀ ਚੁੰਨੀਆਂ ਡਾਈ ਕਰਵਾਇਆ ਕਰੂੰਗੀ। ਹੁਣ ਮੈਨੂੰ ਐ ਵੀ ਇੰਨੇ ਕਿਹੜੇ ਮਹਿੰਗੇ ਆ ਵੀ ਜਿਹੜੇ ਮੈਂ ਚੁੰਨੀਆਂ ਡਾਈ ਕਰਾਵਾਂ, ਵੀ ਇਹ ਹੁਣ ਘਰੇ ਹੀ ਪਾ ਲੈਣੇ। ਗਰਮੀ ਵੀ ਹੈ, ਧੁੱਪ ਚੜ੍ਹ ਗਈ। ਸਵੇਰ ਦਾ ਤਾਂ ਬਹੁਤ ਸੋਹਣਾ ਮੌਸਮ ਸੀਗਾ ਬਈ, ਅੱਜ ਤਾਂ ਧੁੱਪ ਚੜ੍ਹ ਨਾ, ਹੁਣ ਧੁੱਪ ਚੜ੍ਹ ਗਈ। ਸਾਨੂੰ ਐ ਤਾਂ ਜੇ ਸਵੇਰੇ ਚਲੇ ਜਾਂਦੇ ਤਾਂ ਵਧੀਆ ਰਹਿੰਦੇ ਹੈ ਨਾ ਆਪਾਂ।
ਹੋਰ।
ਹੋਰ ਹੁਣ 2 ਵਜੇ ਤੋਂ ਬਾਅਦ ਚੱਲੇ ਆ ਵੀ ਹੋਰ ਜ਼ਿਆਦਾ ਬੱਦਲ ਹੋ ਜਾਊਗਾ, ਸਮੇਂ ਧੁੱਪ ਚੜ੍ਹ ਕੇ ਆ ਗਈ। ਇੱਧਰ ਅਬੂ ਸਾਡਾ ਤਿਆਰ ਹੋ ਗਿਆ। ਆ ਦੇਖੋ ਬਬਲੂ ਫਿਰ ਰਿਹਾ ਮੇਰਾ, ਦੇਖੋ ਇਹ ਆ ਦੇਖੋ, ਆ ਦੇਖੋ ਜੀ ਮੇਰਾ ਬਬਲੂ, ਮੇਰਾ ਬੱਬੂ ਤਿਆਰ ਹੋ ਗਿਆ। ਟੀ ਜਦ ਇਹਨੂੰ ਕਿਹਾ ਗੱਡੀ 'ਚ ਚੱਲੀਏ, ਜਦ ਇਹ ਬੈੱਡ ਤੋਂ ਥੱਲੇ ਉਤਰ ਗਿਆ। ਐ ਕਰਦੇ ਹੁਣ ਅਬੂ, ਆਪਣੀ ਸਾਰੀ YouTube family ਨੂੰ ਬਾਏ ਕਰਦੇ, ਬਾਏ ਕਰਦੇ ਸਾਰਿਆਂ ਨੂੰ ਬਾਏ, ਉੱਧਰ ਦੇਖ ਕੇ ਬਾਏ ਕਰ, ਬਾਏ। ਟੁੱਟੇ ਹੋਏ ਹੱਥ ਨਾਲ ਬਾਏ ਕਰਦਾ ਹੈ। ਕਿ ਅਸੀਂ ਚੱਲੇ ਜੀ ਥੋੜਾ ਜਿਹਾ ਸਮਾਨ ਲੈਣ, ਥੋੜਾ ਜਿਹਾ ਹੀ ਚੱਲੇ ਅਸੀਂ, ਪੂਰਾ ਨਹੀਂ ਦੱਸਦੇ ਕਿਉਂਕਿ ਪੂਰਾ ਜਦ ਲੈਣਾ ਹੀ ਨਹੀਂ ਹੈਗਾ, ਆਪਾਂ ਥੋੜਾ ਹੀ ਦੱਸਾਂਗੇ ਜਿੰਨਾ ਲੈਣਾ ਹੈ, ਕਿਉਂਕਿ ਜ਼ਿਆਦਾ ਸ਼ਾਪਿੰਗ ਤਾਂ ਪਹਿਲਾਂ ਥੋੜੀ, ਨਾਲੇ ਸ਼ਾਪਿੰਗ ਇਕੱਠੀ ਕਿੱਥੇ ਹੁੰਦੀ ਆ, ਗਰਮੀ ਇੰਨੀ ਪੈ ਰਹੀ ਹੈ ਵੀ ਥੋੜੀ ਥੋੜੀ ਹੁੰਦੀ ਹੈ, ਬਸ ਘੰਟਾ ਕੁ ਦੁਕਾਨ 'ਚ ਬੈਠ, ਦੁਕਾਨਾਂ 'ਚ ਲਾ ਕੇ ਐਂ ਕਰਦਾ ਵੀ ਘਰ ਨੂੰ ਭੱਜ ਲਓ, ਸਿਰ ਤਾਂ ਪਹਿਲਾਂ ਹੀ ਦੁਖੀ ਜਾਂਦਾ ਹੈ।
ਮੈਂ ਕਰਵਾ ਦਿੰਨਾ।
ਇਹਦਾ ਲੰਚ ਟਾਈਮ ਲੈ, ਮੈਂ ਪਹਿਲਾਂ ਵੀ ਉਹਦੇ ਹੱਥ ਲਾਇਆ ਤੇ ਜਦ ਮੈਂ ਮਾੜਾ ਜਿਹਾ ਬਾਂਹ ਹਿੱਲ ਗਈ, ਮੇਰਾ ਫੋਨ ਗਿਰ ਗਿਆ ਤਾਂ।
ਕੀ ਹੋ ਗਿਆ? ਨਾ, ਮਾੜਾ ਸੈੱਟ ਜੇ ਕਰ ਰਹੇ ਹਾਂ। ਬਸ ਹੁਣ ਲਾ ਲਾ, ਬਸ ਹੁਣ ਲਾ ਲਾ।
ਲੈ ਫੜਾ ਫੜਾ, ਛੇਤੀ ਕਰ, ਫੜੀ ਫੜੀ ਫੜਾ।
ਮੰਮਾ ਜੀ, ਮੈਂ ਲੰਚ ਕਰਾ ਦਿੰਨਾ।
ਨਾ ਹੁਣੇ ਫੜਾ ਕੇ ਤੈਨੂੰ ਫੜਾ ਆ ਜਾ ਬੱਬੂ।
ਮੈਂ ਕਹਿ ਰਹੀ ਤੇ ਗੱਡੇ ਦੀ ਆਪਣੀ ਰਿਪੇਅਰ ਜੀ ਕਰਾ ਲੈਣੀ। ਹਾਂ, ਉਹਨੂੰ ਫੜਾ, ਮੈਂ ਕਹਿ ਰਹੀ ਉਹਦੇ ਧੁੱਪ ਨਾਲੇ ਰੋਟੀ ਖਾ ਲੂਗਾ, ਨਾਲੇ ਧੁੱਪ ਪੈਗੀ। ਤੂੰ ਆਰਾਮ ਨਾਲ ਬੈਠ ਹੰਨੇ।
ਫਿਰ ਫੜਾ ਦਿਓ।
ਹਾਂ, ਫੜਾ ਦਾਂਗੇ।
ਹਾਂ ਹਾਂ, ਫੜਾ ਦਾਂਗੇ। ਨਾਲੇ ਇਹਦੇ ਚੱਪਲਾਂ ਪਾ ਦਾਂਗੇ ਇਹਦੀਆਂ ਕਰੌਕਸ। ਆ ਦੇਖੋ, ਆ ਦੇਖੋ, ਪਿਛਲੀ ਵਾਰੀ ਲੈ ਕੇ ਆਇਆ ਇਹ ਕਰੌਕਸ।
ਸ਼ੋਪਿੰਗ ਕਰਨ ਗਏ ਤਾਂ ਇਹਨੂੰ ਤਾਂ ਘਰੇ ਛੱਡ ਕੇ ਗਏ ਤੇ।
ਇਹ ਅੱਜ ਜਿੱਦਣ ਇਹ ਨਾ ਇਹਦੀ ਟੀ ਦੀ ਨਾ ਇਹ ਰੋਜ਼ ਪੂਰੀ ਹੋ ਜਾਂਦੀ ਹੈ ਨਾ ਵਿਸ਼।
ਲੈ ਅੱਛਾ, ਦੇ ਦਾਂ ਤੈਨੂੰ? ਹਾਂ ਹਾਂ, ਤੀ ਤੈਨੂੰ ਸ਼ੌਂਕ ਹੈ ਪੂਰਾ।
ਗੱਡੀ 'ਚ ਗਰਮੀ ਆ ਰਹੀ ਹੈ, ਏਸੀ ਚੱਲ ਰਿਹਾ?
ਏਸੀ ਨੀ ਲਾਇਆ, ਹੁਣੇ ਲਾਇਆ ਹਲੇ।
ਚੱਲ ਹਾਂ।
ਉਹ ਜੇ ਥੋੜਾ ਟਾਈਮ ਪਹਿਲਾਂ ਲਾ ਦਈਏ ਫਿਰ ਆ ਹੋ ਜਾਂਦਾ। ਕਿਵੇਂ ਪਿਆ ਏ ਆਰਾਮ ਨਾਲ ਗੱਡੀ 'ਚ ਤੈਨੂੰ ਬਹੁਤ ਮਜ਼ਾ ਆਉਂਦਾ ਏ।
ਪਰੌਂਠਾ ਖਾ ਰਿਹਾ ਨੂਨ ਵਾਲਾ, ਜਿਵੇਂ ਸਕੂਲ 'ਚ ਚੱਲਿਆ ਹੁੰਦਾ, ਨੂਨ ਵਾਲਾ ਪਰੌਂਠਾ ਪੈਕ ਕਰਕੇ ਲਿਆਇਆ ਆਪਣਾ।
ਇਹ ਘਰੇ ਕੁਝ ਖਾਂਦਾ ਨਹੀਂ, ਤਾਂ ਕਰਕੇ ਨਾ ਇਸੇ ਗੱਡੀ 'ਚ ਲੈ ਕੇ ਆਉਂਦੇ ਹੁੰਦੇ ਆ।
ਮੈਨੂੰ ਵੀ ਦੇ ਦਿਓ ਇਹ ਤੋਂ ਬਾਅਦ। ਹਾਂ, ਤੇ ਯੂਵੀ ਇਹਦੇ ਪਰੌਂਠੇ ਨੂੰ ਹੜਿਆ ਵਾਂਗੂ ਦੇਖ ਰਿਹਾ ਏ ਪੂਰੀ।
ਖਾ ਰਿਹਾ ਨੀਤ ਬਾਹਰ ਰੱਖਿਆ ਨੇ ਪੂਰੀ।
ਘਰਾਂ ਤੇ ਰੱਜ ਕੇ ਤਾਂ ਰੱਜਦਾ ਤਾਂ ਹੈ ਨਹੀਂ।
ਹਾਂ,
ਇਹਨੂੰ ਵੈਸੇ ਵੀ 2-2 ਘੰਟੇ ਬਾਅਦ ਰੋਟੀਆਂ ਦੇਈ ਜਾਓ, ਇਹਨੇ ਫੇਰ ਮੰਗਣੀ ਹੀ ਮੰਗਣੀ ਆ। ਇਹਦੀ ਦੂਏ ਦੀ ਚੀਜ਼ ਚ ਨੀਤ ਜ਼ਿਆਦਾ ਗਿਰਦੀ ਆ।
ਨੀਤ ਰਹਿੰਦੀ ਓ ਰਹਿੰਦੀ ਆ। ਕਿਉਂ ਅੱਗੇ ਵੀ ਜਦ ਮੈਂ ਅਬੂ ਵਾਸਤੇ ਜਦ ਇਹਨੂੰ ਕੁਝ ਖਵਾ ਰਹੀ ਹੁੰਦੀ ਆ, ਕਈ ਵਾਰ ਮੈਂ ਓਟਸ ਬਣਾ ਲੈਂਦੀ ਆ ਜਾਂ ਪੋਹਾ ਹਨਾ।
ਹਾਂ, ਛੱਡੂਗਾ, ਹਰੇਕ ਚੀਜ਼ ਨੂੰ ਕਹੂਗਾ ਛੱਡੂ ਇਹ ਆਬੂ ਦੀ।
ਕਿੰਨੇ ਖਾਊਗਾ ਚਾਚੀ? ਛੱਡੂਗਾ ਥੋੜਾ ਜਿਹਾ। ਹਾਂ, ਛੱਡੂਗਾ। ਮੈਂ ਪਹਿਲਾਂ ਹੀ ਇੱਕ ਚਮਚਾ ਬਣਾਇਆ ਮੈਂ।
ਹਾਂ, ਇਹ ਨਾ ਹੁਣ ਨਾ ਐ ਵੀ ਨਾ ਕਿਹੋ ਵੀ ਇਹਨੂੰ ਤੁਸੀਂ ਇਹਦੀ ਖਾਣ ਦੀ ਚੀਜ਼ਾਂ ਬੋਲਦੇ, ਇਹਦੀ ਹਰਕਤਾਂ ਹੀ ਆਈ ਦੀ ਆ, ਆਦਤ ਹੀ ਦੀ ਆਈ ਦੀ ਆ।
ਇਹਦੀ ਆਦਤ ਆਦਤ ਆ ਇਹਦੀ ਆਈਓ ਆ।
ਇਹਨੂੰ ਕਿੰਨੀ ਵਾਰ ਕਿਹਾ ਹੈ ਕੰਟਰੋਲ ਰੱਖੇ ਕਰ ਆਪਦੀ ਭੁੱਖ ਤੇ।
ਆਹੋ।
ਉਹ ਇਹਨੂੰ ਪ੍ਰੋਬਲਮ ਕੋਈ ਨਹੀਂ ਵੀ
ਦੇਖੋ ਇਸ ਚਿਹਰੇ ਕੋ ਦਿਖਾਓ ਇਧਰ ਕੋ।
ਕੀੜੇ ਕੂੜੇ ਕੋਈ ਨਹੀਂ ਹੈਗੇ ਇਹਦੇ ਪੇਟ 'ਚ, ਇਹਨੂੰ ਦੇਖ ਕੇ ਹੀ ਭੁੱਖ ਜਾਗਦੀ ਆ।
ਇਹਨੂੰ ਦੇਖ ਕੇ ਭੁੱਖ।
ਆ ਕਿਵੇਂ ਦੇਖ ਰਿਹਾ ਕੱਦੂ।
ਹੁਣ ਆਏ ਅਸੀਂ ਲਾਸਟ ਦੁਕਾਨ 'ਚ ਲੈਸਾਂ ਲੈਣ। ਸਾਡਾ ਸਾਰੀ ਸ਼ੋਪਿੰਗ ਖਤਮ ਹੋ ਗਈ, ਜਿਹੜਾ ਛੋਟਾ ਮੋਟਾ ਕੰਮ ਤਾਂ ਸਾਰਾ ਪੂਰਾ ਹੋ ਗਿਆ। ਹੁਣ ਅਸੀਂ ਲੇਸਿਸ ਦੁਕਾਨ ਤੇ ਆਏ ਆ ਲੈਸਾਂ ਲੈਣ। ਆਬੂ ਨੇ ਤਾਂ ਭੜਥੂ ਪਾ ਕੇ ਰੱਖਿਆ ਪਿਆ ਦੋ ਦੁਕਾਨਾਂ 'ਚ। ਚਾਬੀ ਚੱਕ ਕੇ ਉਹ ਬੱਸ ਤੋੜਨ ਦੀ।
ਲੀਡਰ।
ਹੋਰ ਜੀ।
ਬਸ। ਓਏ ਹੋਏ ਨੋ ਬੇਟਾ।
ਰੋਕ ਜੀ, ਅਸੀਂ ਲੈ ਲਈ ਲੈਸ। ਕੁਲਚੇ ਵਾਲੀ ਉਰੇ ਰੇੜੀ ਕਿਤੇ ਹੈ ਤਾਂ ਹੈ ਨਹੀਂ। ਉੱਥੇ ਰਸਤੇ 'ਚ ਮਿਲਣਗੇ ਜਿੱਦਣ ਨੂੰ ਆਪਾਂ ਜਾਵਾਂਗੇ ਹਨਾ, ਉੱਥੇ ਤੇ ਲੈ ਲਾਂਗੇ।
ਹਾਂ, ਉੱਥੇ ਲੈ ਲਾਂਗੇ। ਪੂਰੇ ਨਹੀਂ ਮਿਲਦੇ, ਫਿਰ ਵਿੱਚ ਹੀ ਖਾ ਲਾਂਗੇ।
ਨਾ, ਉਰੇ ਨਹੀਂ ਮਿਲਦੇ।
ਉਹ ਦੇਖੋ, ਮਰਸੀਡੀਜ਼ ਗੱਡੀ ਖੜੀ ਆ ਆਪਣੀ।
ਇਸ
ਆਹੋ।
ਪਤਾ
ਮਰਸੜੀ
ਖੁਸ਼ਬੂ ਕਿੰਨੀ ਵਧੀਆ ਆ ਰਹੀ ਹੈ।
ਖੁਸ਼ਬੂ, ਅੱਜ ਅਸੀਂ ਖੁਸ਼ਬੂ ਵਾਲੇ ਉੱਥੇ ਜਾਣਾ ਨਹੀਂ, ਅੱਜ ਨਹੀਂ ਅਸੀਂ ਜਾਣਾ ਹੈਗਾ।
ਹੋਲੀ ਸਵੀਟ ਅਸੀਂ ਜਾਣਾ ਨਹੀਂ। ਅਸੀਂ ਪੈਸੇ ਖਰਚ ਨਹੀਂ ਕਰ ਰਹੇ।
ਪੈਸੇ ਖਰਚ ਵੀ ਨਹੀਂ ਕਰ ਰਹੇ, ਟਾਈਮ ਵੀ ਸਾਡੇ ਕੋਲ ਬਹੁਤ ਘੱਟ ਹੈ, ਉੱਥੇ ਪੂਰਾ ਘੰਟਾ ਲੱਗ ਜਾਂਦਾ ਹੈ ਫਿਰ। ਲਓ ਜੀ, ਹੁਣ ਅਸੀਂ ਚੱਲੇ ਵਾਪਸ। ਕੁਲਚੇ ਵਾਲੀ ਦੁਕਾਨ ਇਹਨਾਂ ਨੂੰ ਮਿਲ ਗਈ, ਕਿਉਂਕਿ ਸਾਨੂੰ ਮਿਲੀ ਨਹੀਂ ਪਹਿਲਾਂ।
ਕਿੰਨੇ? ਚਾਰ ਕਹਿਦਾ
ਨਾ, ਮੈਂ ਨਹੀਂ ਖਾਣਾ। ਤਿੰਨ।
ਹੋਰ ਤਿੰਨ।
ਤਿੰਨ।
ਹਾਂ, ਤੁਸੀਂ ਖਾ ਲਓ, ਮੈਂ ਨਹੀਂ ਖਾਂਦੀ।
ਖਾ ਲਓ।
ਨਾ, ਮੈਂ ਵੀ ਦਿਖਾਨੀ ਆ ਤੁਹਾਨੂੰ। ਅਸੀਂ ਇੱਥੇ ਲੈਣ ਆਏ ਕੁਲਚੇ। ਯੂਵੀ ਹੁਣ ਤਾਂ ਉਹ ਗੱਡੀ 'ਚ ਬੈਠੇ ਨੇ। ਗਰਮੀ ਬਹੁਤ ਹੈ ਬਾਹਰ, ਤਾਂ ਕਰਕੇ ਵਿੱਚੇ ਬਹਿ ਗਏ।
ये तीन।
ਹਾਂ, ਤਿੰਨ।
ਤਿੰਨ ਦੇ ਕਰ ਲਓ। ਜੇ ਕੁਲਚੇ ਖਾਣੇ ਹੁੰਦੇ, ਅਸੀਂ ਹਮੇਸ਼ਾ ਇੱਥੇ ਆਉਂਦੇ ਆ।
20 ਵਾਲੇ ਨੇ।
लग रहा है घर जाके बनाओगे।
ਸਾਡੇ ਤੋਂ ਘਰੇ ਨਹੀਂ ਵੀਰ ਜੀ ਇਹੋ ਜਿਹੇ ਬਣਦੇ, ਜਿੰਨੇ ਮਰਜ਼ੀ ਬਣਾ ਲਈਏ ਪਰ ਉਹ ਚੀਜ਼ ਸਾਡੇ ਤੋਂ ਬਣਦੀ ਨਹੀਂ।
नहीं बनता।
ਟਰਾਈ ਬਹੁਤ ਵਾਰ ਕਰਦੇ ਆ, ਵੀਡੀਓ 'ਚ ਦਿਖਾਉਂਦੇ ਆ, ਪਰ ਸਾਡੇ ਤੋਂ ਨਹੀਂ ਬਣਦੀ ਜਿਹੜਾ ਟੇਸਟ ਇੱਥੇ ਆ ਕੇ ਆਉਂਦਾ ਏ।
हम्म हम्म।
ਸਵਾਦ ਤਾਂ ਬਾਹਰ ਹੀ ਆ ਉਹ, ਕਿਉਂਕਿ ਉਹ ਬਣੀ ਬਣਾਈ ਮਿਲ ਜਾਣੀ ਨਾ, ਉੱਥੇ ਘਰੇ ਆਪ ਬਣਾ ਕੇ ਖਾਣੀ ਹੈ, ਉੱਥੇ ਮਿਹਨਤ ਕਰਨੀ ਪੈਂਦੀ ਹੈ।
हाँ, मेहनत करना ਪੈਂਦਾ। आलू उबालो, ये करो, वो करो।
ਸਹੀ ਗੱਲ ਹੈ।
ਝੰਜਟ ਜ਼ਿਆਦਾ।
ਹਾਂਜੀ।
आ जाओ।
ਚੇ ਨਾਲ ਇਹਨੂੰ ਸੈਲਡ ਦੇ ਦਿਓ ਹੁਣ, ਸੈਲਡ ਹੋ ਦੇ।
ਕੁਲਚੇ।
ਓਏ ਉਹਨੂੰ ਵੀ ਦੇਖ ਲਓ, ਗੱਡੀ ਸਟਾਰਟ ਹੈ ਕਿਤੇ, ਸਟਾਰਟ ਕਰਕੇ ਨਾ ਆਪਾਂ ਨੂੰ ਹਰਦਾਸਪੁਰ ਲੈ ਜੇ। ਜਸਪਾਲ ਤੋਂ ਤੁਹਾਡੀ ਆਪਾਂ ਨੂੰ ਗੱਡੀ ਸਟਾਰਟ ਕਰਕੇ ਲੈ ਜਾਊਗਾ।
ਹੂੰ।
ਮੈਨੂੰ ਦੁੱਧ ਪਿਲਾ ਦਿਓ ਕਹਿੰਦਾ ਵਿਚਾਰਾ, ਆਪ ਕੁਲਚੇ ਖਾਈ ਜਾਂਦੇ ਆ।
ਨਾ ਇਹਨੇ ਬਿਸਕੁਟ ਖਾ ਲਿਆ ਇੱਕ, ਬਿਸਕੁਟ ਖਾ ਲਿਆ ਇੱਕ।
ਹੈ ਅੱਛਾ, ਯੂ ਵੀ ਮੈਨੂੰ ਇੱਕ ਬੁਰਕੀ ਦੇ ਦੀ।
ਹੂੰ। ਅਰੇ ਇਹ ਚੋਂ ਲੈ ਲਓ ਬਸ।
ਤੇ ਦੇਖੋ ਮਜ਼ੇ ਨਾਲ ਖਾ ਰਹੇ ਨੇ ਦੋਨੇ ਬੈਠੇ, ਚਾਚੀ ਭਤੀਜਾ। ਅਸੀਂ ਦੋਨੇ ਬੈਠੇ ਆ ਮੂਰੇ, ਮੰਮਾ ਬੇਟਾ ਹਨਾ, ਪਿੱਛੇ ਚਾਚੀ ਭਤੀਜਾ, ਅੱਗੇ ਗੱਗੂ ਮੰਮਾ, ਗੱਗੂ ਮੰਮਾ ਦਾ ਛੋਟਾ ਪੁੱਤੂ ਆਬੂ।
ਆਬੂ ਨੇ ਹੂੰ। ਆਬੂ। ਕ੍ਰਿਸਪੀ ਕ੍ਰਿਸਪੀ ਆ,
ਕ੍ਰਿਸਪੀ ਪਿਆ ਨਾ, ਮੈਂ ਕਿਹਾ ਇਹ ਵੀ ਸਮਾਰ ਕੇ ਰਾੜਿਓ, ਕਿਉਂਕਿ ਸਾਨੂੰ ਮੈਂ ਕਿਹਾ ਕ੍ਰਿਸਪੀ ਚੀਜ਼ਾਂ ਪਸੰਦ ਹੈ।
ਟੇਸਟੀ ਨੇ। ਆਪ ਪਹਿਲੀ ਵਾਰ ਕੁਲਚੇ ਖਾਏ ਨੇ ਮੈਂ ਅੱਗੇ ਨਾ।
ਹਾਂ ਨਾ, ਇਹ ਤੇ ਇੱਕ ਵਾਰ ਪਹਿਲਾਂ ਖਾਇਆ, ਮੈਨੂੰ ਦਿਖਿਆ ਨਹੀਂ ਇਹ ਪਹਿਲਾਂ ਉੱਥੇ, ਤਾਂ ਹੀ ਮੈਂ ਇਦਾਂ ਝਾਕ ਰਹੀ ਤੀ, ਮੈਂ ਕਿਹਾ ਦਿਖਿਆ ਨਹੀਂ ਹੈਗਾ ਇਹ।
ਨਾ ਅੱਗੇ ਆਪਾਂ ਕੋਲੀ ਸਵੀਟ ਆਉਂਦੇ ਆ ਨਾ, ਤਿਰਪੜੀ ਆਉਂਦੇ ਆ, ਕੋਲੀ ਸਵੀਟ ਜਾਂਦੇ ਆ ਹਮੇਸ਼ਾ।
ਹਾਂ ਆਪਾਂ ਉੱਥੇ ਹੀ ਜਾਂਦੇ ਆ।
ਪਾਪਾ ਦੀ ਇੱਕ ਬਹੁਤ ਗੰਦੀ ਗੱਲ ਆ।
ਤਰਬੂਜ ਦਾ ਰੇਟ ਸਾਡਾ ਮੇਰੇ ਤਰਬੂਜ ਕਿੰਨਾ ਲੈਣਾ?
ਮੈਂ ਕਿੰਨਾ ਲੈਣਾ ਏ?
2 ਕਿੱਲੋ।
2 ਕਿਲੋ। ਫਿਰ 2 ਕਿਲੋ ਦਾ ਇੱਕ ਨਹੀਂ ਮਿਲਣਾ ਹੈਗਾ ਜ਼ਿਆਦਾ, ਫਿਰ 3 ਕਿਲੋ ਮਿਲੂਗਾ।
ਕਿਵੇਂ ਉਹ ਦੇਖ ਕੇ ਕਰ ਲਿਆ ਦੇ, ਮੈਂ ਅਬੂ ਤਾਂ ਮੇਰੇ ਕੋਲ ਹੈ, ਤੂੰ ਦੇਖ ਕੇ ਲਿਆ ਹਨਾ। ਸੋਡੇ ਵਾਲੇ ਨੂੰ ਕਹਿ ਦੇਣਾ, ਮੈਂ ਕਿਹਾ ਇਹਨੂੰ ਕਹਿ ਦੇਣਾ ਤੀ ਹੈ, ਇਹਨੂੰ 4 ਗਲਾਸ ਕਹਿਤਾ।
ਹੈ ਕਾਇ ਤਾਂ।
ਠੀਕ ਆ। ਮਨਦੀਪ ਗਈ ਤਰਬੂਜ ਦੇਖਣ, ਤੇ ਕਿਉਂਕਿ ਨਾ ਮੀਂਹ ਪੈਣ ਕਰਕੇ ਉਹ ਫਰੂਟ ਸਸਤੇ ਹੋ ਗਏ, ਤਾਂ ਕਰਕੇ ਵੀ ਚੱਲ ਕੁਛ ਲੈ ਜਾਂਦੇ ਅੱਜ। ਤੇ ਜਸਪਾਲ ਇੱਧਰ ਗਏ ਨੇ ਉਹ ਸੋਡਾ ਸ਼ੋਪ ਤੇ ਸੋਡਾ ਲਈ, ਕਿਉਂਕਿ ਮੈਂ ਨਾ ਕੁਲਚੇ ਖਾਦੇ ਨਹੀਂ, ਤੁਹਾਨੂੰ ਪਤਾ ਵੀਡੀਓ 'ਚ, ਵੀਡੀਓ ਤੋਂ ਬਿਨਾਂ ਵੀ ਨਹੀਂ ਖਾਦੇ। ਮੈਨੂੰ ਹੁਣ ਐ ਥੋੜਾ ਮੈਂ ਬੰਦ ਕਰਤਾ, ਤੇ ਹੁਣ ਬਸ ਆਹ ਸੋਡਾ ਅਬੂ ਵੀ ਪੀ ਰਿਹਾ।
ਆ ਦੇਖੋ, ਮੈਂ ਵੀ ਪੀ ਰਿਹਾ ਮੰਮਾ।
ਅਬੂ ਅੰਦਰ ਗਲਾਸ, ਜਦ ਅੰਦਰ ਗਲਾਸ ਆਇਆ ਅਬੂ ਕਹਿੰਦਾ ਮੰਮਾ
ਇਹ ਜਿਹੜਾ ਲਿਮਕੇ ਦੇ ਵਿੱਚ,
ਆਪਣੇ ਮੂੰਹ ਨੂੰ ਕੱਦ ਲਾਇਆ।
ਲਿਮਕੇ ਦੇ ਵਿੱਚ ਹੈ ਨਾ ਨਿੰਬੂ ਤੇ ਉਹ ਪਾਉਂਦੇ ਨੇ ਇਹ ਮਸਾਲਾ ਨਾ।
ਹਾਂ ਹਾਂ
ਹਾਂ,
ਲੈ ਲੈ ਲੈ।
ਨਿੰਬੂ ਪਾਣੀ ਨੂੰ ਵੈਸੇ ਵੀ ਲੱਗ।
ਓਏ ਓਏ ਖੜ ਜਾ, ਹੱਥ ਇੱਕ ਜੋੜ ਰਿਹਾ ਵਿੱਚ। ਕਰ ਲਈ ਸ਼ਾਪਿੰਗ ਹਨਾ। ਟੀ-ਸ਼ਰਟ ਕੱਪੜੇ ਦਿਖਾਓ ਕਿਹੜੇ ਕਿਹੜੇ ਲੈ ਕੇ ਆਏ। ਲਓ ਇੱਕ ਆਹ ਟੀ-ਸ਼ਰਟ ਲੈ ਲਈ, ਆ ਦੇਖੀ, ਇੱਕ ਆਹ ਵਾਲੀ ਲੈ ਲਈ। ਇਹ ਬਲੂ ਕਲਰ ਦੀ ਹੈ, ਪਰ ਵੀਡੀਓ 'ਚ ਲੱਗਦੀ ਹੈ ਕਾਲੇ ਰੰਗ ਦੀ, ਊਂ ਨੀਲੇ ਰੰਗ ਦੀ ਹੈ ਇਹ। ਇੱਕ ਆਹ ਗ੍ਰੇ ਕਲਰ ਦੀ ਲੋਅਰ ਤੇ ਇੱਕ ਬਲੈਕ ਹੈ ਲੋਅਰ।
ਆ ਦੇਖਿਓ ਕੀ ਕਰ ਰਿਹਾ।
ਹਾਂ ਇੱਕ ਬਲੈਕ ਲੋਅਰ ਆ ਲੈ ਲਓ।
ਆ ਮੈਂ ਪਾ ਕੇ ਦੇਖਾਂ, ਮੇਰੀ ਆ ਨਾ।
ਜਸਪਾਲ ਜੀ ਨੇ ਵੀ ਲੈ ਲਏ ਕੱਪੜੇ,
ਓਏ ਓਏ, ਤੂੰ ਵਿੱਚ ਨਾ ਰੱਖ।
ਆ ਮੈਂ ਪਾ ਕੇ ਦੇਖਦਾ ਕਿਹਦੀ ਆ ਇਹ।
ਥੋੜੇ ਜਿਹੇ ਬਾਅਦ ਚ ਲੈ ਲੈਣਗੇ ਜਦ ਅਸੀਂ ਜਾ ਕੇ ਵਾਪਸ ਆ ਜਾਂਗੇ। ਲਓ ਜੀ, ਅੱਜ ਦੀ ਸਾਡੀ ਵੀਡੀਓ ਇੱਥੇ ਤੱਕ ਸੀਗੀ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਜ਼ਰੂਰ ਪਸੰਦ ਆਊਗੀ। ਤੇ ਜਿਵੇਂ ਕਿ ਨਾ ਬਹੁਤ ਪਹਿਲਾਂ ਪਹਿਲਾਂ ਮਤਲਬ ਇੱਕ ਦੋ ਨੇ ਕਮੈਂਟ ਵੀ ਕੀਤਾ ਸੀਗਾ ਵੀ ਤੁਸੀਂ ਆਪਣੇ ਹਸਬੈਂਡ ਨੂੰ ਵੀ ਹੈ ਨਾ ਕਹੋ ਵੀ ਸ਼ੋਪਿੰਗ ਕਰੇ ਹੈ ਨਾ। ਤੇ ਸ਼ੋਪਿੰਗ ਉਹਨਾਂ ਨੇ ਕਰ ਲਈ। ਵੈਸੇ ਨਾ ਮੈਂ ਇੱਕ ਗੱਲ, ਮਤਲਬ ਚਲੋ ਇਹ ਨਹੀਂ ਹੈਗਾ ਵੀ ਖਰਚ, ਸਾਰਿਆਂ ਦੀ ਆਪਣੀਆਂ ਆਪਣੀਆਂ ਆਦਤਾਂ ਹੁੰਦੀਆਂ ਨੇ, ਜਿਵੇਂ ਜਸਪਾਲ ਦੀਆਂ ਵੀ ਆਪਣੀਆਂ ਮਤਲਬ ਉਹ ਨੇ ਵੀ ਉਹ ਖਰਚਾ ਘੱਟ ਕਰਕੇ ਖੁਸ਼ ਨੇ। ਤੇ ਕੱਪੜੇ ਵੀ ਤਕਰੀਬਨ ਉਹਨਾਂ ਨੂੰ ਲੈਂਦਿਆਂ ਨੂੰ ਮੈਨੂੰ ਲੱਗਦਾ 4 ਮਹੀਨੇ ਤਾਂ ਲੰਘ ਹੀ ਜਾਂਦੇ ਨੇ, 4-5 ਮਹੀਨੇ ਬਾਅਦ ਜਾ ਕੇ ਲੈਂਦੇ ਨੇ, ਕਈ ਵਾਰ ਤਾਂ 6 ਮਹੀਨੇ, ਜਿਵੇਂ ਆਪਣੀ ਫਸਲ ਦਾ ਠੇਕਾ ਆਉਂਦਾ ਹੈ ਹਨਾ, ਫੇਰ ਹੀ ਉਹ ਲੈਂਦੇ ਨੇ, ਜ਼ਿਆਦਾਤਰ ਲੈਂਦੇ ਨਹੀਂ। ਹਾਂ, ਜੇ ਕਦੇ ਕਦੇ ਮਜਬੂਰੀ ਹੁੰਦੀ ਹੈ, ਜਿਵੇਂ ਸਰਦੀਆਂ 'ਚ ਵਿਆਹ ਵੀ ਉਹ ਆ ਜਾਂਦੇ, ਫਿਰ ਤਾਂ ਕਰ ਲੈਂਦੇ ਆ ਵੀ, ਉਵੇਂ ਤਾਂ ਉਹ ਬਸ ਵੀ 6 ਮਹੀਨੇ ਬਾਅਦ ਹੀ ਕੱਪੜੇ ਲੈਂਦੇ ਨੇ। ਤੇ ਜਸਪਾਲ ਬਹੁਤ ਘੱਟ ਖਰਚਾ ਕਰਦੇ ਨੇ ਇਸ ਕਰਕੇ। ਪਰ ਹੁਣ ਉਹਨਾਂ ਕੋਲ ਨਾ ਗਰਮੀਆਂ ਦੇ ਥੋੜ੍ਹੇ ਹੈ ਹੀ ਨਹੀਂ ਸੀਗੇ, ਪਹਿਲਾਂ ਉਹਨਾਂ ਨੇ ਥੋੜ੍ਹੇ ਲਏ ਤੇ ਤਾਂ ਕਰਕੇ ਨਾ ਫਿਰ ਐਵੇਂ ਆ ਵੀ ਸਾਡਾ ਠੇਕਾ ਵੀ ਅੱਗੇ ਪਿੱਛੇ ਆਉਣ ਕਰਕੇ ਥੋੜ੍ਹੀ ਜਿਹੀ ਉੱਪਰ ਥੱਲੇ ਹੋ ਜਾਂਦਾ ਹੈ ਕੰਮ ਕਾਰ ਸਾਰਾ ਹੈ ਨਾ, ਜਿਹੜਾ ਘਰ ਦੇ ਜਿੰਨੇ ਵੀ ਕਰਨੇ ਹੁੰਦੇ ਆ। ਤਾਂ ਕਰਕੇ ਹੁਣ ਥੋੜ੍ਹੇ ਜਿਹੇ ਮਤਲਬ ਉਹਨਾਂ ਨੇ ਹੁਣ ਹੁਣ ਲੈ ਕੇ ਆਏ ਆ ਕੱਪੜੇ, ਤੇ ਤਾਂ ਕਰਕੇ ਉਹ ਵੀ ਹੁਣ ਕਿਹਾ ਵੀ ਲੈ ਆਓ, ਹੁਣ ਚੱਲੇ ਤਾਂ ਹੈਗੇ ਆ, ਆਪਣੇ ਛੋਟੇ ਛੋਟੇ ਕੰਮ ਜਿਹੜੇ ਨਿਬੇੜ ਕੇ ਆਏ ਆ, ਵੀ ਤੁਸੀਂ ਆਪਦੇ ਕੱਪੜੇ ਵੀ ਲਿਆਇਓ ਹੈ ਨਾ। ਤੇ ਤਾਂ ਕਰਕੇ ਉਹਨਾਂ ਨੇ ਆਪਣੀ ਸ਼ੋਪਿੰਗ ਕਰ ਲਈ। ਤੇ ਬਾਕੀ ਬਸ ਜਿਵੇਂ ਆਣੇ ਜਾਣੇ, ਆਣਾ ਜਾਣਾ ਦੇਖੋ ਤਕਰੀਬਨ ਗਰਮੀਆਂ 'ਚ ਸਾਡਾ ਬਹੁਤ ਘੱਟ ਹੁੰਦਾ ਹੈ। ਤੇ ਜਸਪਾਲ ਤਾਂ ਨਾ ਵੀ ਜ਼ਿਆਦਾਤਰ ਬਾਹਰ ਹੁਣ ਜਾਂਦੇ ਹੀ ਨਹੀਂ, ਕਿਉਂਕਿ ਉਹ ਮਤਲਬ ਦੋਵੇਂ ਭਾਈਆਂ 'ਚੋਂ ਇੱਕ ਜਣਾ ਵਗ ਜਾਂਦਾ ਤੇ ਜਸਪਾਲ ਵੀ ਰਿਸ਼ਤੇਦਾਰੀ 'ਚ ਜੇ ਇੱਕ ਅੱਧੀ ਥਾਵੇਂ ਜਾਣਾ ਹੁੰਦਾ ਉਹੀ ਜਾਂਦੇ ਨੇ, ਤੇ ਬਾਕੀ ਬਾਹਰ ਜੇ ਕਿਤੇ ਹੋਰ ਜਗ੍ਹਾ ਜਾਣਾ ਹੁੰਦਾ ਉਹ ਘੱਟ ਹੀ ਜਾਂਦੇ ਨੇ। ਇਸ ਕਰਕੇ ਉਹ ਆਣੇ ਜਾਣੇ ਵਾਲੇ ਕੱਪੜੇ ਥੋੜ੍ਹੇ ਘੱਟ ਲੈ ਲੈਂਦੇ ਨੇ, ਘਰ ਪਾਣੇ ਵਾਲੇ ਤਾਂ ਲੈ ਲੈਂਦੇ ਨੇ। ਤੇ ਚਲੋ ਕੋਈ ਗੱਲ ਨਹੀਂ। ਤੇ ਅੱਜ ਦਾ ਸਾਡਾ ਵਲੌਗ ਇੱਥੇ ਤੱਕ ਸੀਗਾ। ਬਹੁਤ ਥੱਕ ਗਏ, ਸਬਜ਼ੀ ਤਾਂ ਬਣੀ ਹੋਈ ਆ, ਬਸ ਹੁਣ ਰੋਟੀ ਲਾਣੀ ਆ। ਰੋਟੀ ਲਾ ਕੇ ਗੁਰਦੁਆਰਾ ਸਾਹਿਬ ਜਾ ਕੇ, ਗੁਰਦੁਆਰਾ ਸਾਹਿਬ ਦੇਖੋ ਅਸੀਂ ਜਦ ਕਿਤੇ ਐਨ ਜ਼ਿਆਦਾ ਹੀ ਟਾਈਮ ਹੁੰਦਾ ਸਾਨੂੰ ਕਿਤੇ ਬਾਹਰ ਗਿਆ ਨੂੰ, ਫਿਰ ਅਸੀਂ ਨਹੀਂ ਜਾਂਦੇ ਹੈਗੇ ਗੁਰਦੁਆਰਾ ਸਾਹਿਬ, ਨਹੀਂ ਤਾਂ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਛੱਡਦੇ ਨਹੀਂ ਹੈਗੇ, ਚਾਹੇ ਬਾਹਰ ਕਿਤੇ ਜਾਈਏ, ਪਰ ਪਿੰਡ ਵਾਲੇ ਗੁਰਦੁਆਰੇ ਸਾਹਿਬ 'ਚ ਜਦ ਤੱਕ ਜਾਂਦੇ ਨਹੀਂ ਹੈਗੇ ਵੀ ਮਤਲਬ ਉੱਥੇ ਮੱਥਾ ਟੇਕ ਕੇ ਨਹੀਂ ਆਉਂਦੇ ਹੈਗੇ, ਸਾਨੂੰ ਸ਼ਾਂਤੀ ਨਹੀਂ ਮਿਲਦੀ ਹੈਗੀ। ਚਲੋ ਹੁਣ ਅੱਜ ਦੀ ਵੀਡੀਓ ਇੱਥੇ ਤੱਕ ਸੀਗੀ, ਤੇ ਜਾਣ ਤੋਂ ਪਹਿਲਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਆਪਣੇ ਸੋਹਣੇ ਸੋਹਣੇ ਕਰਦੇ ਰਿਹਾ ਕਰੋ, ਤੇ ਹੁਣ ਮਿਲਾਂਗੇ ਅਗਲੇ ਵਲੋਗ 'ਚ।